ਪੰਜਾਬ ਕਾਂਗਰਸ ਪਾਰਟੀ ਨੇ ਇੱਕ ਅਜਿਹਾ ਫੈਸਲਾ ਲਿਆ ਜਿਸ ਦੇ ਉੱਤੇ ਹੁਣ ਸਵਾਲ ਉੱਠਣੇ ਸੁਭਾਵਿਕ ਨੇ। ਉਹ ਫੈਸਲਾ ਕੀ ਹੈ? ਦਰਅਸਲ ਪੰਜਾਬ ਕਾਂਗਰਸ ਪਾਰਟੀ ਨੇ ਆਪਣੇ ਸੋਸ਼ਲ ਮੀਡੀਆ ਵਿੱਚ, ਯਾਨੀ ਕਿ ਆਪਣੇ IT cell ਦੇ ਵਿੱਚ ਜਿਹੜਾ ਪੰਜਾਬ ਕਾਂਗਰਸ ਭਵਨ ਤੋਂ ਚੱਲਦਾ ਹੈ, ਉੱਥੇ ਇੱਕ ਭਰਤੀ ਕੀਤਾ ਹੈ। ਉਹ ਭਰਤੀ ਕਿਸ ਨੂੰ ਕੀਤਾ ਗਿਆ? ਦਰਅਸਲ ਇੱਕ ਭਰਤੀ ਅਜਿਹੀ ਹੋਈ ਹੈ ਜਿਸ ਦਾ ਕਨੈਕਸ਼ਨ ਸਿੱਧੂ ਮੂਸੇਵਾਲਾ ਸਿਕਿਉਰਿਟੀ ਮਾਮਲੇ ਨਾਲ ਜਾ ਕੇ ਜੁੜਦਾ ਹੈ। ਵਿਸਥਾਰ ਨਾਲ ਦੱਸਾਂਗੇ ਇਸ ਰਿਪੋਰਟ ਦੇ ਵਿੱਚ ਕਿ ਇਹ ਜਿਹੀ ਕਿਹੜੀ ਗੱਲ ਕੀਤੀ ਹੈ ਕਾਂਗਰਸ ਪਾਰਟੀ ਨੇ, ਕਿਹੜਾ ਫੈਸਲਾ ਲਿਆ ਜਿਸ ਦੇ ਨਾਲ ਸਿੱਧੂ ਮੂਸੇਵਾਲਾ ਔਰ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਨੂੰ ਇੱਕ ਝਟਕਾ ਮਿਲਿਆ। ਇਹ ਝਟਕਾ ਕੀ ਹੈ? ਦਰਅਸਲ ਕਾਂਗਰਸ ਨੇ ਆਪਣੇ ਇੱਕ IT cell ਦੇ ਵਿੱਚ ਬੀਬੀ ਨੂੰ ਭਰਤੀ ਕੀਤਾ ਹੈ। ਉਹ ਬੀਬੀ ਕੌਣ ਹੈ? ਉਸ ਦਾ ਕਨੈਕਸ਼ਨ aam aadmi party ਦੇ ਨਾਲ ਰਿਹਾ ਹੈ। aam aadmi party ਦੀ ਦਿੱਲੀ ਦੀ ਟੀਮ ਦੇ ਵਿੱਚ ਉਹ ਸ਼ਾਮਲ ਸੀ। ਸੋਸ਼ਲ ਮੀਡੀਆ ਦਾ ਕੰਮ, ਕਿਹੜੇ ਮੰਤਰੀ ਨੇ ਪ੍ਰੈਸ ਕਾਨਫਰੰਸ ਵਿੱਚ ਕੀ ਬੋਲਣਾ ਹੈ, ਕਿਹੜੇ ਮੰਤਰੀ ਤੇ ਐਮਐਲਏ ਨੇ ਟਵਿੱਟਰ ਦੇ ਉੱਤੇ ਟਵੀਟ ਕੀ ਕਰਨਾ ਹੈ, ਇਹ ਸਾਰਾ ਕੁਝ ਉਹਨਾਂ ਵੱਲੋਂ ਤੈਅ ਕੀਤਾ ਜਾਂਦਾ ਸੀ। ਤੇ ਉਹ ਨਾਮ ਹੈ ਆਯੂਸ਼ੀ। ਆਯੂਸ਼ੀ ਬੀਬੀ ਜੋ ਸੋਸ਼ਲ ਮੀਡੀਆ aam aadmi party ਦੇ ਵਿੱਚ ਕੰਮ ਕਰ ਚੁੱਕੀ ਹੈ, ਉਸ ਨੂੰ ਹੁਣ ਪੰਜਾਬ ਕਾਂਗਰਸ ਨੇ ਭਰਤੀ ਕਰ ਲਿਆ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਤੇ ਵੱਡੀ ਗੱਲ ਇਸ ਕਰਕੇ ਹੋ ਜਾਂਦੀ ਹੈ ਕਿਉਂਕਿ ਇਸੇ ਬੀਬੀ ਦੇ ਉੱਤੇ ਤੇ ਹੋਰ aam aadmi party ਦੇ ਅੰਦਰ ਸੋਸ਼ਲ ਮੀਡੀਆ 'ਚ ਕੰਮ ਕਰਨ ਵਾਲੇ ਤੇ ਲੀਡਰਾਂ ਦੇ ਉੱਤੇ ਦੋਸ਼ ਲੱਗੇ। ਕਿਸ ਨੇ ਦੋਸ਼ ਲਗਾਏ ਹੁਣ ਉਹ ਦੱਸਦੇ ਹਾਂ ਇੱਕ ਇੱਕ ਕਰਕੇ। ਸਿੱਧੂ ਮੂਸੇਵਾਲੇ ਦੇ ਪਿਤਾ ਸਭ ਨੂੰ ਯਾਦ ਹੋਣਾ ਹੈ, ਉਹਨਾਂ ਦੇ ਪਰਿਵਾਰਕ ਮੈਂਬਰ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਬਾਹਰ ਬੈਠੇ, ਜਿੱਥੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਵਿਧਾਨ ਸਭਾ ਦੇ ਅੰਦਰ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਹੋਰ ਕਈ ਜਿਹੜੇ ਐਮਐਲਏ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਨਾਲ ਬੈਠ ਕੇ, ਜਿੱਥੇ aam aadmi party ਦੇ ਮੰਤਰੀਆਂ ਨੇ ਭਰੋਸਾ ਦਿੱਤਾ ਸੀ ਕਿ ਅਸੀਂ ਜ਼ਰੂਰ ਇਨਸਾਫ ਕਰਾਂਗੇ। ਬਾਅਦ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਾਫੀ ਵਾਰੀ ਕਿਹਾ ਕਿ aam aadmi party ਦੇ ਲੀਡਰਾਂ ਨੇ ਮੇਰੇ ਫੋਨ ਚੁੱਕਣੇ ਵੀ ਬੰਦ ਕਰ ਦਿੱਤੇ ਨੇ। ਹੁਣ ਗੱਲ ਕਰਦੇ ਹਾਂ ਕਿ ਜਿਹੜੀ ਇਸ ਬੀਬੀ ਦੀ ਭਰਤੀ ਕੀਤੀ ਗਈ ਹੈ ਕਾਂਗਰਸ ਦੇ IT cell ਦੇ ਵਿੱਚ, ਇਸ ਉੱਤੇ ਦੋਸ਼ ਕੀ ਹੈ? ਇਸ ਦੇ ਨਾਲ ਹੋਰ ਕਈ ਨਾਮ ਨੇ, ਉਹਨਾਂ ਤੇ ਦੋਸ਼ ਕੀ ਹੈ ਕਿ ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੋਇਆ ਸੀ ਤਾਂ ਉਸ ਤੋਂ ਪਹਿਲਾਂ ਜਿਹੜੀ ਸੁਰੱਖਿਆ ਵਿੱਚ ਕਟੌਤੀ ਕੀਤੀ ਗਈ ਸੀ ਤੇ ਉਸ ਦੇ ਵਿੱਚ ਇਸ ਬੀਬੀ ਉੱਤੇ ਦੋਸ਼ ਲੱਗੇ, ਹੋਰਨਾਂ ਆਗੂਆਂ ਤੇ ਦੋਸ਼ ਲੱਗੇ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਸਣੇ ਹੋਰ ਕਈ ਲੋਕਾਂ ਦੀ ਜਿਹੜੀ ਸਿਕਿਉਰਿਟੀ ਘਟਾਈ ਗਈ। ਉਸ ਦੀਆਂ ਖਬਰਾਂ ਪੰਜਾਬ ਦੇ ਵੱਖ-ਵੱਖ ਅਦਾਰਿਆਂ ਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਦਿੱਤੀਆਂ ਗਈਆਂ, ਚਲਵਾਈਆਂ ਗਈਆਂ, ਜਿਸ ਕਰਕੇ ਬਾਅਦ ਵਿੱਚ ਸਿੱਧੂ ਮੂਸੇਵਾਲੇ ਤੇ ਹਮਲਾ ਕਰਨ ਵਾਲੇ ਜਾਂ ਕਤਲ ਕਰਵਾਉਣ ਵਾਲਿਆਂ ਨੇ ਵੀ ਮੀਡੀਆ ਦੇ ਵਿੱਚ ਆ ਕੇ ਮੰਨਿਆ ਕਿ ਜਦੋਂ ਸਾਨੂੰ ਪਤਾ ਲੱਗਾ ਸਿਕਿਉਰਿਟੀ ਘਟਾ ਦਿੱਤੀ ਗਈ ਹੈ ਮੂਸੇਵਾਲੇ ਦੀ ਤੇ ਸਾਨੂੰ ਮੌਕਾ ਮਿਲ ਗਿਆ ਉਸ ਤੇ ਵਾਰ ਕਰਨ ਦਾ, ਕਾਤਲਾਨਾ ਹਮਲਾ ਕਰਨ ਦਾ, ਜਿਸ ਵਿੱਚ ਉਹ ਕਾਤਲ ਕਾਮਯਾਬ ਵੀ ਹੋਏ। ਤਾਂ ਜਿਸ ਉੱਤੇ ਏਡੇ ਗੰਭੀਰ ਦੋਸ਼ ਲੱਗੇ ਹੋਣ ਔਰ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਦੋਸ਼ ਲਾਏ ਹੋਣ, ਸਿੱਧੂ ਮੂਸੇਵਾਲਾ ਜਿਹੜੇ ਕਿ ਚੋਣ ਲੜ ਚੁੱਕੇ ਨੇ, ਵੀਹ ਸੌ ਬਾਈ ਦੀ ਇਲੈਕਸ਼ਨ ਲੜ ਚੁੱਕੇ ਨੇ ਮਾਨਸਾ ਹਲਕੇ ਤੋਂ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਆਪਣਾ ਨੌਜਵਾਨ ਲੀਡਰ ਮੰਨਦੀ ਰਹੀ ਹੈ ਹੁਣ ਤੱਕ। ਅਜੇ ਤੱਕ ਵੀ ਦਾਅਵਾ ਕੀਤਾ ਜਾਂਦਾ ਹੈ ਕਾਂਗਰਸ ਪ੍ਰਧਾਨ ਸਣੇ ਬਾਕੀ ਵੱਖ-ਵੱਖ ਲੀਡਰਾਂ ਵੱਲੋਂ ਕਿ ਸਿੱਧੂ ਮੂਸੇਵਾਲਾ ਕਾਂਗਰਸੀ ਲੀਡਰ ਹੀ ਸੀ, ਕੱਲਾ ਗਾਇਕ ਨਹੀਂ ਸੀ, ਲੀਡਰ ਵੀ ਸੀ। ਸਿੱਧੂ ਮੂਸੇਵਾਲੇ ਦੇ ਪਿਤਾ ਦਾਅਵਾ ਕਰ ਚੁੱਕੇ ਨੇ ਕਿ ਅਗਲੇਰੀ ਚੋਣ ਦੇ ਵਿੱਚ ਵੀ ਉਹ ਹਿੱਸਾ ਲੈਣਗੇ ਔਰ ਸੁਭਾਵਿਕ ਜਿਹੀ ਗੱਲ ਹੈ, ਉਹਨਾਂ ਦੀ ਨੇੜਤਾ ਸਭ ਤੋਂ ਵੱਧ ਪੰਜਾਬ ਕਾਂਗਰਸ ਦੇ ਇਸ ਵੇਲੇ ਜਿਹੜੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਵੀ ਹੈ। ਔਰ ਇਸ ਭਰਤੀ ਤੋਂ ਬਾਅਦ ਸਾਨੂੰ ਸਾਡੇ ਜਾਣਕਾਰ ਇਹ ਵੀ ਦੱਸਦੇ ਨੇ ਕਿ ਜਦੋਂ ਇਸ ਗੱਲ ਦਾ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ ਕਿ ਉਸ ਬੀਬੀ ਨੂੰ ਭਰਤੀ ਕਰ ਲਿਆ ਗਿਆ ਕਾਂਗਰਸ ਦੇ I T cell ਦੇ ਵਿੱਚ, ਜਿਸ ਉੱਤੇ ਉਹ ਖੁਦ ਦੋਸ਼ ਲਾਉਂਦੇ ਰਹੇ ਨੇ, ਤਾਂ ਉਹ ਪਤਾ ਲੱਗਿਆ ਸਾਡੇ ਜਾਣਕਾਰਾਂ ਤੋਂ ਕਿ ਉਹਨਾਂ ਦਾ ਦਿਲ ਵੀ ਟੁੱਟ ਗਿਆ ਕਿ ਪਹਿਲਾਂ ਸੱਤਾ ਧਿਰ ਵੱਲੋਂ ਸਾਨੂੰ ਕਿਸੇ ਤਰ੍ਹਾਂ ਦਾ ਪੂਰਨ ਵਿਸ਼ਵਾਸ ਤੇ ਜਿਹੜਾ ਇਨਸਾਫ ਮਿਲਣਾ ਸੀ ਉਹ ਨਹੀਂ ਦਿੱਤਾ ਗਿਆ, ਤਾਂ ਹੁਣ ਸਾਡੀ ਹੀ ਕਾਂਗਰਸ ਪਾਰਟੀ ਜਿਸ ਦੇ ਨਾਲ ਅਸੀਂ ਲੱਗੇ ਹੋਏ ਹਾਂ, ਇੱਥੋਂ ਤੱਕ ਕਿ ਕਾਂਗਰਸ ਦੀ ਹਾਈ ਕਮਾਂਡ ਦੇ ਲੀਡਰ ਜਿਹੜੇ ਰਾਹੁਲ ਗਾਂਧੀ ਨੇ, ਉਹਨਾਂ ਦੇ ਨਾਲ ਵੀ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰ ਉਹਨਾਂ ਨਾਲ ਮੁਲਾਕਾਤਾਂ ਵੀ ਹੁਣ ਤੱਕ ਕਰ ਚੁੱਕੇ ਨੇ, ਉਹਨਾਂ ਦੇ ਨਾਲ ਜਿਹੜੀ ਇੱਕ ਯਾਤਰਾ ਨਿਕਲੀ ਸੀ ਉਸ ਵਿੱਚ ਵੀ ਹਿੱਸਾ ਲੈ ਚੁੱਕੇ ਨੇ ਔਰ ਜ਼ਿਆਦਾ ਸੰਭਾਵਨਾ ਹੈ ਕਿ ਵੀਹ ਸੌ ਸਤਾਈ ਦੇ ਵਿੱਚ ਚੋਣ ਵੀ ਉਹਨਾਂ ਨੇ ਕਾਂਗਰਸ ਪਾਰਟੀ ਤੋਂ ਲੜਨੀ ਹੈ। ਫਿਰ ਉਸੇ ਹੀ ਪਾਰਟੀ ਦੇ ਉਸੇ ਹੀ ਕਾਂਗਰਸ ਪਾਰਟੀ ਦੇ I T cell ਦੇ ਵਿੱਚ ਉਸ ਕਾਰਕੁਨ ਦਾ ਕੰਮ ਕਰਨਾ ਜੋ ਕਿ ਪਹਿਲਾਂ aam aadmi party ਦੇ ਖਾਸਮ ਖਾਸ ਸੀ ਔਰ ਖਾਸ ਕਰਕੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾਏ ਜਾਣ ਤੇ ਵੱਡੇ ਦੋਸ਼ ਉਸ ਦੇ ਉੱਤੇ ਲੱਗਦੇ ਰਹੇ ਹੋਣ, ਤਾਂ ਉਹਨਾਂ ਦੇ ਨਾਲ ਉਹ ਕਿਵੇਂ ਪਾਰਟੀ 'ਚ ਵਿਚਰ ਕੇ ਚੱਲ ਸਕਣਗੇ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਚੁਣੌਤੀ ਬਣ ਗਈ ਹੈ ਹੁਣ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਦੀ ਖਾਤਰ ਵੀ। ਪਰ ਹੁਣ ਉਹ ਬੇਵਸ ਮਾਪੇ ਸਿੱਧੂ ਮੂਸੇਵਾਲੇ ਦੇ ਕੀ ਸੋਚਦੇ ਹੋਣਗੇ? ਉਹਨਾਂ ਦਾ ਮਨ ਇਸ ਖਬਰ ਨੂੰ ਸੁਣਨ ਤੋਂ ਬਾਅਦ ਕਿਹੜੇ-ਕਿਹੜੇ ਸਵਾਲਾਂ ਦੇ ਨਾਲ ਘਿਰੇਗਾ ਔਰ ਇਹਨਾਂ ਸਵਾਲਾਂ ਦੇ ਜਵਾਬ ਕੀ ਲੱਭਣਗੇ, ਇਹ ਆਪਣੇ ਆਪ ਦੇ ਵਿੱਚ ਗੱਲਾਂ ਨੇ। ਪਰ ਜਿੱਥੋਂ ਤੱਕ ਰਹੀ ਗੱਲ, ਕੱਲਾ ਇਸੇ ਬੀਬੀ ਨੇ ਨਹੀਂ, ਹੁਣ ਇਹਨਾਂ ਨੇ ਤਾਂ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਨਾ ਇਸ ਬੀਬੀ ਨੇ, ਜਾਂ ਇਸ ਤੋਂ ਪਹਿਲਾਂ ਉਹ aam aadmi party ਦੇ ਨਾਲ ਵੀ ਸੀ ਤਾਂ ਤਨਖਾਹ ਤੇ ਕੰਮ ਕਰਦੇ ਸੀ, ਜੇ ਹੁਣ ਕਾਂਗਰਸ ਨੇ ਰੱਖਿਆ ਤਾਂ ਕਿਸੇ ਨਾ ਕਿਸੇ ਇੱਕ ਤੈਅ ਕੀਤੀ ਤਨਖਾਹ ਤੇ ਰੱਖਿਆ ਹੋਏਗਾ। ਪਰ ਸਵਾਲ ਇਹ ਹੈ ਕਿ ਜ਼ਿੰਮੇਵਾਰੀਆਂ ਕੀ ਨਿਭਾਈਆਂ ਗਈਆਂ। ਕਾਂਗਰਸ ਪਾਰਟੀ ਦੇ ਲੀਡਰ ਐਮਐਲਏ ਸੁਖਪਾਲ ਸਿੰਘ ਖਹਿਰਾ ਵੀ ਸਵਾ ਨਾਮ ਲੈ ਕੇ ਇਸ ਬੀਬੀ ਦਾ ਸਵਾਲ ਚੁੱਕ ਚੁੱਕੇ ਨੇ ਕਿ ਕਿਵੇਂ ਸਿਕਿਉਰਿਟੀ ਘਟਾਏ ਜਾਣ ਦੇ ਵਿੱਚ ਕਿਹੜੇ-ਕਿਹੜੇ aam aadmi party ਦੇ ਸੋਸ਼ਲ ਮੀਡੀਆ 'ਚ ਕੰਮ ਕਰਨ ਵਾਲਿਆਂ ਦੀ, ਕਿਹੜੇ-ਕਿਹੜੇ ਲੀਡਰਾਂ ਦੀ ਭੂਮਿਕਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਬਿਕਰਮ ਸਿੰਘ ਮਜੀਠੀਆ ਨੇ ਵੀ ਕਈ ਵਾਰੀ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹਨਾਂ ਨੂੰ ਅਹੁਦਿਆਂ ਨਾਲ ਨਵਾਜਿਆ ਗਿਆ aam aadmi party ਵੱਲੋਂ ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਸ ਤੇ ਵੱਡੇ ਸਵਾਲ ਉੱਠੇ। ਹਾਲਾਂਕਿ ਇਸ ਮਾਮਲੇ ਦੇ ਵਿੱਚ aam aadmi party ਦੇ ਮੰਤਰੀਆਂ ਦਾ ਦਾਅਵਾ ਇਹ ਰਿਹਾ ਹੈ ਕਿ ਮੂਸੇਵਾਲੇ ਦੇ ਜਿੰਨੇ ਕਾਤਲ ਨੇ, ਕੁਝ ਕੁ ਨੂੰ ਛੱਡ ਕੇ ਜਿਹੜੇ ਵਿਦੇਸ਼ 'ਚ ਪਨਾਹ ਲਈ ਬੈਠੇ ਨੇ, ਬਾਕੀ ਸਾਰਿਆਂ ਦੇ ਖਿਲਾਫ ਕਾਨੂੰਨੀ ਪ੍ਰਕਿਰਿਆ ਚੱਲੀ ਹੋਈ ਹੈ, ਅਸੀਂ ਇਨਸਾਫ ਦੇ ਰਹੇ ਹਾਂ ਔਰ ਕੋਸ਼ਿਸ਼ ਕੀਤੀ ਹੈ ਇਨਸਾਫ ਦੇਣ ਦੀ, ਉਹਨਾਂ ਦਾ ਇਹ ਦਾਅਵਾ ਹੈ। ਹਾਲਾਂਕਿ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੀ ਕਦੇ ਵੀ ਤਸੱਲੀ ਨਹੀਂ ਹੋਈ ਆਪਣੇ ਪੁੱਤਰ ਦਾ ਇਨਸਾਫ ਲੈਣ ਦੇ ਵਿੱਚ। ਉਹਨਾਂ ਦਾ ਤਾਂ ਇੱਥੋਂ ਤੱਕ ਸਵਾਲ ਉੱਠਦਾ ਹੈ, ਜਦੋਂ ਵੀ ਉਹ ਆਪਣੇ ਪ੍ਰਸ਼ੰਸਕਾਂ ਨੂੰ, ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਨੂੰ ਸੰਬੋਧਨ ਹੁੰਦੇ ਨੇ, ਉਹ ਕਈ ਵਾਰੀ ਇਸ ਗੱਲ ਦਾ ਦੁੱਖ ਪ੍ਰਗਟ ਕਰ ਚੁੱਕੇ ਨੇ, ਦੁੱਖ ਜ਼ਾਹਰ ਕਰ ਚੁੱਕੇ ਨੇ ਕਿ ਉਹਨਾਂ ਨੂੰ ਪੂਰਨ ਤੌਰ ਤੇ ਇਨਸਾਫ ਅੱਜ ਵੀ ਨਹੀਂ ਮਿਲਿਆ, ਲੰਮੀ ਉਡੀਕ ਦੇ ਵਿੱਚ ਨੇ। ਉਹਨਾਂ ਦਾ ਤਾਂ ਇਹ ਵੀ ਹੁੰਦਾ ਦੁਖੀ ਮਨ ਨਾਲ ਕਹਿਣਾ ਕਿ ਜਿਹੜੇ ਲੋਕ ਸਾਡੀ ਹਵੇਲੀ ਤੱਕ, ਸਾਡੇ ਪਿੰਡ ਤੱਕ ਜਾਂ ਹਰ ਖੁਸ਼ੀ ਗਮੀ ਦੇ ਵਿੱਚ ਸਾਡੇ ਨਾਲ ਸਾਂਝ ਪਾਉਂਦੇ ਨੇ, ਸਾਨੂੰ ਇਹਨਾਂ ਦਾ ਹੀ ਸਹਾਰਾ ਹੈ। ਔਰ ਉਸ ਤੋਂ ਬਾਅਦ ਜਦੋਂ ਗੱਲ ਆਉਂਦੀ ਹੈ ਇਸ ਭਰਤੀ ਦੀ ਕਿ ਇਹ ਭਰਤੀ ਕਿਉਂ ਕੀਤਾ ਗਿਆ ਬੀਬੀ ਨੂੰ, ਕਾਂਗਰਸ ਪਾਰਟੀ ਦੀ ਅਜਿਹੀ ਕਿਹੜੀ ਮਜਬੂਰੀ ਸੀ ਪੰਜਾਬ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਦੀ ਕਿ ਇਸ ਬੀਬੀ ਨੂੰ ਭਰਤੀ ਕੀਤੇ ਬਿਨਾਂ ਸਰਦਾ ਨਹੀਂ ਸੀ ਪਾਰਟੀ ਦਾ। ਹੁਣ ਨਾਲ ਹੀ ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਤਾਂ ਇਹ ਭਰਤੀ ਹੋਈ ਹੈ, ਇਸ ਤੋਂ ਪਹਿਲਾਂ ਇੱਕ aam aadmi party ਦੇ ਜਿਹੜੇ ਮੀਡੀਆ ਡਾਇਰੈਕਟਰ ਦੇ ਤੌਰ ਤੇ ਜਾਂ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਮੀਡੀਆ ਦੇ ਤੌਰ ਤੇ ਕੰਮ ਕਰਨ ਵਾਲੇ ਨਵਨੀਤ ਵਧਵਾ ਸਨ, ਉਹਨਾਂ ਨੇ ਭਾਜਪਾ ਪਾਰਟੀ ਹੀ ਜੁਆਇਨ ਕਰ ਲਈ ਸੀ ਉਹਨਾਂ ਨੂੰ ਛੱਡ ਕੇ। ਉਹਨਾਂ ਦੀ ਆਪਣੀ ਚੁਆਇਸ ਹੈ ਕਿ ਕਿਹੜੀ ਪਾਰਟੀ 'ਚ ਰਹਿਣਾ, ਕਿਹੜੀ 'ਚ ਨਹੀਂ ਰਹਿਣਾ। ਪਰ ਇੱਥੇ ਜਿਹੜੀ ਭਰਤੀ ਹੋਈ ਹੈ ਉਹ I T cell 'ਚ ਭਰਤੀ ਹੋਈ ਹੈ ਉਸ ਬੀਬੀ ਦੀ, ਜਿਸ ਉੱਤੇ ਗੰਭੀਰ ਦੋਸ਼ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰ ਤੇ ਕਾਂਗਰਸ ਦੇ ਲੀਡਰ ਹੁਣ ਤੱਕ ਲਾਉਂਦੇ ਰਹੇ। ਉਹਨਾਂ ਨੇ ਹੁਣ ਆਪਣੀ ਹੀ ਪਾਰਟੀ ਦੇ ਵਿੱਚ ਇਸ I T cell ਵਿੱਚ ਭਰਤੀ ਕਰ ਲਿਆ ਗਿਆ। ਤਾਂ ਸਵਾਲ ਇਹ ਪੈਦਾ ਹੁੰਦਾ ਕਿ ਇਸ ਬਾਰੇ ਜਦੋਂ ਫੈਸਲਾ ਲਿਆ ਜਾ ਰਿਹਾ ਸੀ ਕਿ ਕਾਂਗਰਸ ਦੇ ਜਿਨ੍ਹਾਂ ਲੀਡਰਾਂ ਨੇ ਇਹ ਫੈਸਲਾ ਲਿਆ ਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਅਸੀਂ ਤਾਂ ਉਸ ਨੂੰ ਹੀ ਭਰਤੀ ਕਰ ਰਹੇ ਹਾਂ ਜਿਨ੍ਹਾਂ ਤੇ ਅਸੀਂ ਸਵਾਲ ਚੁੱਕਦੇ ਰਹੇ ਹਾਂ ਮੀਡੀਆ ਦੇ ਅੰਦਰ ਕਿ ਸਿੱਧੂ ਮੂਸੇਵਾਲੇ ਸਾਡੇ ਲੀਡਰ ਨੂੰ ਮਾਰਿਆ ਜਿਨ੍ਹਾਂ ਕਾਤਲਾਂ ਨੇ, ਉਹਨਾਂ ਨੇ ਇਸੇ ਗੱਲ ਦਾ ਫਾਇਦਾ ਚੁੱਕਿਆ ਸੀ ਕਿ ਸਿਕਿਉਰਿਟੀ ਲੀਕ ਹੋਈ ਸੀ। ਤੇ ਸਿਕਿਉਰਿਟੀ ਲੀਕ ਕਿਸ ਨੇ ਕੀਤੀ? ਇਸ ਬੀਬੀ ਸਣੇ ਬਾਕੀ ਕਈ ਲੀਡਰਾਂ ਦੇ ਉੱਤੇ ਵੀ ਦੋਸ਼ ਲੱਗਦੇ ਰਹੇ ਨੇ। ਹੁਣ ਇਸ ਗੱਲ ਦਾ ਜਵਾਬ ਹੁਣ ਜਦੋਂ ਸਿੱਧੂ ਮੂਸੇਵਾਲੇ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ, ਉਹ ਕਿਹੜੇ ਰੂਪ ਦੇ ਵਿੱਚ ਇਹ ਸਾਹਮਣੇ ਆਉਂਦੇ ਨੇ ਔਰ ਸਪਸ਼ਟ ਕਰਦੇ ਨੇ ਬਿਆਨ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਕਾਂਗਰਸ ਪਾਰਟੀ ਦੇ ਵਿੱਚ ਇਸ ਬੀਬੀ ਦੀ ਹੋਈ ਭਰਤੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜਾ ਕਰ ਰਹੀ ਹੈ ਕਿ ਜਿਨ੍ਹਾਂ ਉੱਤੇ ਉਹ ਦੋਸ਼ ਲਾ ਰਹੇ ਸਨ, ਅੱਜ ਅਜਿਹਾ ਕੀ ਹੋਇਆ, ਜਾਂ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਲੀਡਰਾਂ ਨੂੰ ਕਾਂਗਰਸ ਦੇ ਪਾਰਟੀ ਦੇ ਕਿ ਉਸ ਬੀਬੀ ਦਾ ਕੋਈ ਕਸੂਰ ਨਹੀਂ ਸੀ। ਜਾਂ ਤਾਂ ਇਹ ਮੰਨ ਲਿਆ ਜਾਵੇ ਕਿ ਉਸ ਵਕਤ ਅਸੀਂ ਝੂਠੇ ਦੋਸ਼ ਲਗਾ ਬੈਠੇ ਤਾਂ ਹੁਣ ਸ਼ਾਮਲ ਕਰ ਲਿਆ ਜਾਵੇ, ਉਹਨਾਂ ਨੇ ਕ੍ਰਾਸ ਚੈੱਕ ਕੀਤਾ ਹੋਣਾ, ਪੜਤਾਲ ਕੀਤੀ ਹੋਣੀ, ਜਾਂ ਤਾਂ ਇਹ ਇੱਕ ਗੱਲ ਹੋ ਸਕਦੀ ਹੈ। ਤਾਂ ਜਾਂ ਫਿਰ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਜਿਨ੍ਹਾਂ ਨੇ ਭਰਤੀ ਕੀਤਾ ਉਹਨਾਂ ਨੂੰ ਇਸ ਬੀਬੀ ਦੇ ਬਾਰੇ ਪਤਾ ਨਹੀਂ ਹੋਵੇਗਾ। ਪਰ ਇਹ ਗੱਲ ਪ੍ਰੈਕਟੀਕਲੀ ਸੰਭਵ ਨਹੀਂ ਹੈ, ਪ੍ਰਤੱਖ ਰੂਪ 'ਚ ਦੇਖਿਆ ਜਾਵੇ ਇਹ ਹੋ ਨਹੀਂ ਸਕਦਾ, ਕਿਉਂਕਿ ਉਹ ਉਹਨਾਂ ਧਰਨਿਆਂ ਵਿੱਚ ਸ਼ਾਮਲ ਹੁੰਦੇ ਰਹੇ ਨੇ ਮੂਸੇਵਾਲਾ ਦੇ ਪਰਿਵਾਰਕ ਮੈਂਬਰਾਂ ਦੇ ਨਾਲ, ਜਿਸ ਧਰਨਿਆਂ ਦੇ ਵਿੱਚ ਇਹਨਾਂ ਹੀ ਕਾਰਕੁਨਾਂ ਦੇ ਖਿਲਾਫ ਜਿਹੜੇ aam aadmi party ਦੇ ਸੋਸ਼ਲ ਮੀਡੀਆ 'ਚ ਕੰਮ ਕਰਦੇ ਸਨ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਹੁੰਦੀ ਸੀ, ਉਹਨਾਂ ਦੇ ਖਿਲਾਫ ਮੀਡੀਆ 'ਚ ਬਿਆਨ ਆਉਂਦੇ ਸੀ। ਪਰ ਹੈਰਾਨੀ ਦੀ ਗੱਲ ਹੈ ਕਿ ਉਸੇ ਕਾਰਕੁਨ ਦੇ ਵਿੱਚੋਂ ਹੀ ਜਿਹੜੇ aam aadmi party 'ਚੋਂ ਕੱਢ ਦਿੱਤੇ ਗਏ ਜਾਂ ਅਸਤੀਫਾ ਦੇ ਕੇ ਬਾਹਰ ਹੋਏ ਸੋਸ਼ਲ ਮੀਡੀਆ ਟੀਮ 'ਚੋਂ, ਉਹਨਾਂ ਨੂੰ ਹੁਣ ਕਾਂਗਰਸ ਪਾਰਟੀ ਨੇ ਆਪਣੇ ਹਿੱਸਾ ਬਣਾ ਲਿਆ। ਦੇਖਦੇ ਹਾਂ ਇਸ ਦੇ ਉੱਤੇ ਵੱਖ-ਵੱਖ ਪ੍ਰਤੀਕਿਰਿਆਵਾਂ ਕੀ ਆਉਂਦੀਆਂ ਨੇ। ਇਸ ਦੇ ਉੱਤੇ ਕਾਂਗਰਸ ਪਾਰਟੀ ਦੇ ਉਹ ਲੀਡਰ ਜਿਹੜੇ ਇਸ ਬੀਬੀ ਦੇ ਖਿਲਾਫ ਹੀ ਬੋਲਦੇ ਰਹੇ ਨੇ ਜਾਂ ਉਹਨਾਂ ਲੋਕਾਂ ਦੇ ਖਿਲਾਫ ਬੋਲਦੇ ਰਹੇ ਨੇ ਜਿਹੜੇ ਸਿੱਧੂ ਮੂਸੇਵਾਲੇ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਸਨ, ਉਹਨਾਂ ਦੇ ਪਰਿਵਾਰ ਦੇ ਨਾਲ, ਉਹ ਹੁਣ ਇਸ ਖਬਰ ਤੋਂ ਬਾਅਦ ਇਸ ਨੂੰ ਕਿਵੇਂ ਵੇਖਦੇ ਨੇ, ਕੀ ਵਿਚਾਰ ਸਾਂਝੇ ਕਰਦੇ ਨੇ ਜਾਂ ਚੁੱਪ ਰਹਿਣਗੇ? ਜੇ ਕਾਂਗਰਸ ਪਾਰਟੀ ਦੇ ਉਹਨਾਂ ਲੀਡਰਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਇਸ ਖਬਰ ਤੋਂ ਬਾਅਦ ਜਾਂ ਇਹਨਾਂ ਖਬਰਾਂ ਦੇ ਨਸ਼ਰ ਹੋਣ ਤੋਂ ਬਾਅਦ ਪਤਾ ਲੱਗ ਜਾਂਦਾ ਹੈ, ਜੇ ਉਹ ਫਿਰ ਵੀ ਚੁੱਪ ਰਹੇ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਸਿਆਸਤ ਦੇ ਵਿੱਚ ਸਿਰਫ ਆਪਣੇ ਨਿੱਜੀ ਮੁਫਾਦ ਦੇਖੇ ਜਾਂਦੇ ਨੇ। ਕਿਸੇ ਦੇ ਘਰ ਦਾ ਜੀ ਗਿਆ ਕਿ ਨਹੀਂ ਗਿਆ, ਕਿਸੇ ਦਾ ਕੋਈ ਨੁਕਸਾਨ ਹੋਇਆ ਕਿ ਨਹੀਂ ਹੋਇਆ, ਇਹਨਾਂ ਚੀਜ਼ਾਂ ਨੂੰ ਸਿਆਸਤ ਦੇ ਵਿੱਚ ਜਿਹੜੀ ਮਤਲਬ ਪ੍ਰਸਤੀ ਦੀ ਸਿਆਸਤ ਹੁੰਦੀ ਹੈ ਕਿ ਉਸ ਦੇ ਵਿੱਚ ਕਿਸੇ ਵੀ ਪਰਿਵਾਰ ਨੂੰ, ਚਾਹੇ ਕਿਸੇ ਦਾ ਕਿੰਨਾ ਵੀ ਨਜ਼ਦੀਕੀ ਹੋਵੇ, ਕਿ ਉਹਨਾਂ ਨੂੰ ਧੋਖੇ 'ਚ ਹੀ ਰੱਖਿਆ ਜਾਂਦਾ ਹੈ? ਕਿ ਇਹ ਇਕੱਲਾ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਹੋਇਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ? ਇਹ ਹੁਣ ਲੋਕਾਂ ਨੇ ਵਿਚਾਰ ਕਰਨਾ ਹੈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਕਾਂਗਰਸ ਪਾਰਟੀ ਨੇ ਜੋ IT cell ਦੇ ਵਿੱਚ ਇਹ ਭਰਤੀ ਕੀਤੀ ਹੈ, ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।